ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮੈਦਾਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਜੇ ਕੋਈ ਹਾਰ ਮੰਨ ਲਵੇ ਤਾਂ ਫਿਰ ਉਸ ਦੀ ਹਾਰ ਜਿਹੜੀ ਹੈ ਨਿਸ਼ਚਿਤ ਹੈ। ਜੇਕਰ ਪਾਰਟੀ ਪ੍ਰਧਾਨ ਹੀ ਕਹਿ ਦੇਵੇ ਕਿ ਨਹੀਂ ਭਾਈ, ਉਮੀਦਵਾਰ ਜਿਹੜਾ ਜਿੱਤ ਸਕਦਾ ਹੈ, ਸਾਡੇ ਕੋਲ ਅਜਿਹਾ ਉਮੀਦਵਾਰ ਨਹੀਂ, ਉਹ ਨਵਾਂ ਚਿਹਰਾ ਹੈ, ਉਸ ਤੇ ਕੋਈ ਦਾਗ ਨਹੀਂ, ਨਵੇਂ ਬੰਦੇ ਨੂੰ ਹਰ ਕੋਈ ਚਾਹੁੰਦਾ ਹੈ, ਤਾਂ ਫਿਰ ਤਾਂ congress ਮੂਧੜੇ ਮੂੰਹ ਡਿੱਗੇਗੀ। ਅਸੀਂ ਗੱਲ ਕਰ ਰਹੇ ਹਾਂ ਜਿਮਨੀ ਚੋਣ ਹਲਕਾ ਲੁਧਿਆਣਾ ਪੱਛਮੀ ਤੋਂ ਜਿਹੜੀ ਹੋਣ ਜਾ ਰਹੀ ਹੈ। ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਡਟੇ ਹੋਏ ਨੇ। ਹਾਲਾਂਕਿ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਭੂਸ਼ਣ ਆਸ਼ੂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਸੰਜੀਵ ਅਰੋੜਾ ਮੌਜੂਦਾ ਐਮਪੀ ਨੇ, ਬੜੇ ਵੱਡੇ ਇੰਡਸਟਰੀਅਲਿਸਟ ਨੇ, ਲੇਕਿਨ ਹੁਣ ਇਹ ਤਾਰੀਫਾਂ ਕੌਣ ਕਰ ਰਿਹਾ ਹੈ? ਪਾਰਟੀ ਪ੍ਰਧਾਨ Raja Warring। Raja Warring ਕਹਿੰਦੇ ਨੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਜਿੱਤ ਸਕਦੇ ਨੇ ਸੰਜੀਵ ਅਰੋੜਾ, ਨਵਾਂ ਚਿਹਰਾ ਨੇ, ਨਵੇਂ ਚਿਹਰੇ ਨੂੰ ਲੋਕ ਜ਼ਿਆਦਾ ਲਾਈਕ ਕਰਦੇ ਨੇ, ਜ਼ਿਆਦਾ ਪਸੰਦ ਕਰਦੇ ਨੇ। ਭਾਈ ਭਾਰਤ ਭੂਸ਼ਣ ਆਸ਼ੂ ਦੀ ਤੇ ਜਾਨ ਤੇ ਬਣੀ ਹੋਈ ਹੈ। ਭਾਰਤ ਭੂਸ਼ਣ ਆਸ਼ੂ ਦੀ ਤੇ ਚੀਕਾਂ ਪਈਆਂ ਹੋਈਆਂ ਨੇ ਵੀ ਕਿਸੇ ਵੀ ਸਮੇਂ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਲੇਕਿਨ ਇੱਧਰ ਪਾਰਟੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਦੀ ਸਪੋਰਟ ਕਰਨ ਦੀ ਬਜਾਏ ਤਾਰੀਫਾਂ ਕਰ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਹੋਏ ਉਮੀਦਵਾਰ ਮੈਂਬਰ ਆਫ ਪਾਰਲੀਮੈਂਟ ਸੰਜੀਵ ਅਰੋੜਾ ਦੀਆਂ, ਵੀ ਉਹਦੇ ਕੋਲ ਬਹੁਤ ਪੈਸਾ ਹੈ, ਧਨਾਢ ਹੈ, ਬਹੁਤ ਸਾਰੀਆਂ ਫੈਕਟਰੀਆਂ ਨੇ, ਚੰਗੇ ਘਰਾਣੇ ਤੋਂ ਨੇ, ਉਹਦੇ ਤੇ ਕੋਈ ਦਾਗ ਨਹੀਂ, ਨਵੇਂ ਬੰਦੇ ਨੂੰ ਹਰੇਕ ਕੋਈ ਚਾਹੁੰਦਾ ਹੈ। ਇਹ ਗੱਲਾਂ ਕਰਨੀਆਂ ਕੀ Raja Warring ਵਾਸਤੇ ਸਹੀ ਨੇ? ਇਹ ਇੰਜ ਲੱਗਦਾ ਹੈ ਜਿਵੇਂ Raja Warring ਨੇ ਭੜਾਸ ਕੱਢੀ ਹੋਵੇ। ਪਹਿਲਾਂ ਆਪਾਂ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਵੋਟਾਂ ਪਈਆਂ ਨਹੀਂ, ਮੈਦਾਨ 'ਚ ਆਏ ਨਹੀਂ, ਪਹਿਲਾਂ ਹਾਰ ਮੰਨ ਗਏ ਨੇ। ਆਹ ਦੇਖੋ ਕੀ ਕੀਤਾ, ਕੀ ਕਿਹਾ Raja Warring ਨੇ।
ਆਮ ਆਦਮੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ ਲੁਧਿਆਣਾ ਵੈਸਟ ਤੋਂ ਉਹਨਾਂ ਦੇ ਉਮੀਦਵਾਰ?
ਹਾਂ, ਜਿਹੜਾ ਉਮੀਦਵਾਰ ਹੈ, basically he belongs to Ludhiana, Rajya Sabha member ਨੇ ਉਹ, ਇੱਕ ਇੰਡਸਟਰੀਅਲਿਸਟ ਨੇ। It's a new face. ਕਈ ਵਾਰੀ ਹੁੰਦਾ ਕਿ ਜਿਹੜਾ ਪੁਰਾਣਾ ਫੇਸ ਹੁੰਦਾ, ਉਹਦੇ ਤੇ ਬਹੁਤ ਸਾਰੇ ਬਲੇਮਸ ਹੁੰਦੇ ਨੇ, ਬਹੁਤ ਸਾਰੀਆਂ ਉਹਦੇ ਤੇ ਜਨਤਾ ਨੂੰ ਐਲੀਗੇਸ਼ਨ, ਇਤਰਾਜ਼ ਹੁੰਦੇ ਨੇ। ਨਵੇਂ ਫੇਸ ਨੂੰ ਇਸ ਗੱਲ ਦਾ ਐਡਵਾਂਟੇਜ ਹੁੰਦਾ ਥੋੜਾ।
ਆਮ ਆਦਮੀ ਪਾਰਟੀ ਨਾਲ
ਕੀ ਕਹਿ ਰਹੇ ਨੇ ਵੀ ਜਿਹੜੇ ਪੁਰਾਣੇ ਚਿਹਰੇ ਹੁੰਦੇ ਨੇ ਉਹਨਾਂ ਉੱਤੇ ਕਈ ਦੋਸ਼ ਹੁੰਦੇ ਨੇ, ਕਈ ਕਈ ਵਾਰ ਉਹਨਾਂ ਨੂੰ ਧਾਂਦਲੀਆਂ ਕੀਤੀਆਂ ਹੁੰਦੀਆਂ ਨੇ, ਲੇਕਿਨ ਨਵੇਂ ਚਿਹਰੇ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ। It means ਕਿਤੇ ਨਾ ਕਿਤੇ ਸਿੱਧੇ ਹੀ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ Raja Warring ਦੇ ਵੱਲੋਂ। ਇੰਜ ਤਾਂ ਨਹੀਂ ਲੱਗ ਰਿਹਾ ਕਿਤੇ Raja Warring ਉਸ ਗੱਲ ਦਾ ਬਦਲਾ ਲੈ ਰਹੇ ਹੋਣ ਕਿ ਮੈਂ ਭਾਰਤ ਭੂਸ਼ਣ ਆਸ਼ੂ ਦੇ ਘਰ ਗਿਆ ਸੀ, ਲੇਕਿਨ ਭਾਰਤ ਭੂਸ਼ਣ ਆਸ਼ੂ ਨੇ ਮੈਨੂੰ ਐਕਸੈਪਟ ਹੀ ਨਹੀਂ ਕੀਤਾ। ਧੰਨਵਾਦ।